ਗੁਰੂ ਗੁਰ ਗੁਰ ਕਰਹੁ ਗੁਰੂ ਹਰ ਪਾਈਐ। ਉਦਦ ਉਦਦ ਗੁਰ ਗਹਿਰ ਗੰਭੀਰ ਬੇਅੰਤ ਹਰ। ਨਾਮ ਨਾਗ ਹੀਰ ਮਨ ਮਿਲਤ ਲਿਵ ਲਾਈਐ।
ਇਹ ਵੀ ਦੋ ਵਿਸਰਾਮ, ਇੱਕ ਵਿਸਰਾਮ ਹੈ ਇਹਦੇ ਵਿੱਚ। ਤੇ ਉਦਦ ਗੁਰ ਗਹਿਰ ਗੰਭੀਰ ਬੇਅੰਤ ਹਰ, ਦੋ ਵਿਸਰਾਮ ਹਨ। ਉਦਦ ਗੁਰ ਗਹਿਰ ਗੰਭੀਰ ਇੱਥੇ ਠਮਕ, ਬੇਅੰਤ ਹਰ ਇੱਥੇ ਪਹਿਲਾ ਵਿਸਰਾਮ ਹੈ। ਨਾਮ ਨਾਗ ਹੀਰ ਮਨ ਇੱਥੇ ਦੂਸਰਾ ਹੈ। ਮਿਲਤ ਲਿਵ ਲਾਈਐ।
ਉਦਦ ਗੁਰ ਗਹਿਰ ਗੰਭੀਰ ਬੇਅੰਤ ਹਰ। ਨਾਮ ਨਾਗ ਹੀਰ ਮਨ ਮਿਲਤ ਲਿਵ ਲਾਈਐ। ਫੁਣ ਗੁਰੂ ਪਰਮਲ ਸਰਸ ਕਰਤ ਕੰਚਨ ਪਰਸ। ਮੈਲ ਦੁਰਮਤ ਹਿਰਤ ਸ਼ਬਦ ਗੁਰ ਧਿਆਈਐ।
ਇਹ ਵੀ ਦੋ ਵਿਸਰਾਮ ਹਨ। ਫੋਨ ਗੁਰੂ ਪਰਮਲ ਸਰਸ ਕਰਤ ਕੰਚਨ ਪਰਸ, ਇੱਥੇ ਪਹਿਲਾ ਵਿਸਰਾਮ ਹੈ। ਮੈਲ ਦੁਰਮਤ ਹਿਰਤ ਇੱਥੇ ਦੂਸਰਾ। ਸ਼ਬਦ ਗੁਰ ਧਿਆਈਐ।
ਅੰਮ੍ਰਿਤ ਪ੍ਰਵਾਹ ਛੁਟ ਕੰਤ ਸਾ ਦਵਾਰ ਜਿਸ। ਗਿਆਨ ਗੁਰ ਬਿਮਲ ਸਰ ਸੰਤ ਸਿਖ ਨਾਈਐ।
ਇਹ ਜਿਸ ਪਦ ਤੇ ਵਿਸਰਾਮ ਹੈ। ਅੰਮ੍ਰਿਤ ਪ੍ਰਵਾਹ ਇੱਥੇ ਠਮਕ, ਛੁਟਕੰਤ ਸਾਧ ਦੁਆਰ ਜਿਸ, ਇੱਥੇ ਵਿਸਰਾਮ। ਗਿਆਨ ਗੁਰ ਬਿਮਲ ਸਰ ਸੰਤ ਸਿੱਖ ਨਾਈਐ।
ਨਾਮ ਨਿਰਬਾਣ ਨਿਦਾਨ ਹਰ ਉਰ ਧਰੋ।
ਹਾਂ, ਧਰੋ ਤੇ ਵਿਸਰਾਮ ਹੈ। ਨਾਮ ਨਿਰਵਾਣ ਨਿਧਾਨ ਹਰ ਉਰ ਧਰੋ।
ਗੁਰੂ ਗੁਰ ਗੁਰ ਕਰਹੁ ਗੁਰੂ ਹਰ ਪਾਈਐ।
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ। ਜਾ ਕੀ ਸੇਵ ਸਿੱਧ ਜਾ ਕੀ ਸੇਵ ਸੇਵ ਸਿੱਧ ਸਾਧਕ। ਸੁਰ ਅਸੁਰ ਗੁਣ ਤਰਹਿ 33 ਗੁਰ ਬਚਨ ਸੁਨ ਕੰਨ ਰੇ।
ਨਾ ਭਾਈ, ਇਹ ਵਿਸਰਾਮ ਸਹੀ ਤਰ੍ਹਾਂ ਢੰਗ ਨਾਲ ਲਾਉਣਾ ਹੈ। ਜਾ ਕੀ ਸੇਵ ਸੇਵ ਸਿੱਧ ਸਾਧਿਕ ਸੁਰ ਅਸੁਰ ਗਣ, ਇੱਥੇ ਵਿਸਰਾਮ ਹੈ। ਤਰਹਿ 33 ਗੁਰ ਬਚਨ ਸੁਣ ਕੰਨ ਰੇ। ਜਾ ਕੀ ਸੇਵ, ਇੱਥੇ ਥੋੜਾ ਜਿਹਾ ਠਹਿਰਾ। ਸੇਵ ਸਿੱਧ ਸਾਧਿਕ, ਇੱਥੇ ਠਹਿਰਾ। ਸੁਰ ਅਸੁਰ ਗਣ, ਇੱਥੇ ਵਿਸਰਾਮ ਹੈ। ਤਰਹਿ 33 ਗੁਰ ਬਚਨ ਸੁਣ ਕੰਨ ਰੇ।
ਫੁਨ ਤਰਹਿ ਤੇ ਸੰਤ ਹੇਤ ਭਗਤ ਗੁਰ ਗੁਰ ਕਰਹਿ। ਤਰਿਓ ਪ੍ਰਹਿਲਾਦ ਗੁਰ ਮਿਲਤ ਮਨ ਜਨ ਰੇ।
ਫੋਨ ਇੱਥੇ ਯਮਕ ਲਾ ਦੇਣੀ ਹੈ। ਤਰਹਿ ਤੇ ਸੰਤ ਹਿਤ, ਇੱਥੇ ਠਮਕ।
ਭਗਤ ਗੁਰ ਗੁਰ ਕਰਹਿ, ਇੱਥੇ ਵਿਸਰਾਮ ਹੈ। ਤਰਿਓ ਪ੍ਰਹਿਲਾਦ ਗੁਰ ਮਿਲਤ ਮੁਨ ਜਨ ਰੇ। ਸਾਰੀ ਪੰਕਤੀ ਇਸ ਤਰ੍ਹਾਂ ਪੜ੍ਹਨੀ ਹੈ। ਫੋਨ ਤਰਹਿ ਤੇ ਸੰਤ ਹਿਤ ਭਗਤ ਗੁਰ ਗੁਰ ਕਰਹਿ, ਤਰਿਓ ਪ੍ਰਹਿਲਾਦ ਗੁਰ ਮਿਲਤ ਮੁਨ ਜਨ ਰੇ।
ਤਰਹਿ ਨਾਰਦਾਦ ਸਨਕਾਦ ਹਰ ਗੁਰਮੁਖ ਤਰਹਿ।
ਹਾਂਜੀ, ਤਰਹਿ ਤੇ ਵਿਸਰਾਮ ਲਾਉਣਾ ਹੈ। ਤਰਹਿ ਨਾਰਦਾਦ ਸੰਕਾਦ ਹਰ ਗੁਰਮੁਖ ਤਰਹਿ,
ਗੁਰਮੁਖ।
ਹਰ ਗੁਰਮੁਖਹਿ ਤਰਹਿ।
ਇਕ ਨਾਮ ਲਗ ਤਜੋ ਰਸ ਆਨ ਰੇ।
ਇੱਕ ਨਾਮ ਲਗ ਤਜੋ ਰਸ ਅੰਨ ਰੇ।
ਦਾਸ ਬੇਨਤ ਕਹੈ ਨਾਮ ਗੁਰਮੁਖ ਲਹੈ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ।
ਸ੍ਰੀ ਗੁਰੂ ਸਾਹਿਬ ਸਭ ਉਪਰ ਕਰੀ ਕਿਰਪਾ ਸਤਜੁਗ ਜਿਨ ਧਰੂ ਪਰ। ਸ੍ਰੀ ਪ੍ਰਹਿਲਾਦ ਭਗਤ ਉਧਰੀਅੰ ਹਸਤ ਕਮਲ ਮਾਥੇ ਪਰ ਧਰੀਅੰ। ਅਲਖ ਰੂਪ ਜੀਅ ਲਖਿਆ ਨ ਜਾਈ, ਸਾਧਿਕ ਸਿੱਧ ਸਗਲ ਸਰਣਾਈ। ਗੁਰ ਕੇ ਬਚਨ ਸਤ ਜੀਅ ਧਾਰਹੁ, ਮਾਨਸ ਜਨਮ ਦੇਹ ਨਿਸਤਾਰਹੁ। ਇਹ ਦੇਹ ਪਦ ਤੇ ਵਿਸਰਾਮ ਲਾ ਦੋ। ਗੁਰ ਗੁਰ ਜਹਾਜ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਏ। ਗੁਰ ਪ੍ਰਸਾਦ ਪ੍ਰਭ ਪਾਈਐ, ਗੁਰ ਬਿਨ ਮੁਕਤ ਨ ਹੋਏ। ਗੁਰ ਨਾਨਕ ਨਿਕਟ ਬਸੈ ਬਨਵਾਰੀ, ਤਿਨ ਲਹਿਣਾ ਥਾਪ ਜੋਤ ਜਗ ਧਾਰੀ। ਲਹਿਣੈ ਪੰਥ ਧਰਮ ਕਾ ਕੀਆ, ਅਮਰਦਾਸ ਭੱਲੇ ਕਉ ਦੀਆ। ਇਕੋ ਪਦ ਤੇ ਵਿਸਰਾਮ ਹੈ, ਪਿੱਛੇ ਲਹਿਣਾ ਪਦ ਤੇ ਵਿਸਰਾਮ ਹੈ। ਤੇਨ ਸ੍ਰੀ ਰਾਮਦਾਸ ਸੋਢੀ ਥਿਰ ਥਪਿਓ, ਇਹ ਸੋਢੀ ਪਦ ਤੇ ਵਿਸਰਾਮ ਹੈ। ਹਰ ਕਾ ਨਾਮ ਅਖੈ ਨਿਧ ਅਪਿਓ, ਅਖੈ ਉਚਾਰਨ ਕਰਨਾ ਐੜੇ ਵਿੱਚ ਡੈਸ਼ ਦੇ ਕੇ, ਅਖੈ ਨਹੀਂ ਕਹਿਣਾ, ਅਖੈ ਨਿਧ ਅਪਿਓ। ਅਪਿਓ ਹਰ ਨਾਮ ਅਖੈ ਨਿਧ, ਚਹੁ ਜੁਗ ਗੁਰ ਸੇਵਾ ਕਰ ਫਲ ਲਹੀਅੰ। ਇਹ ਵਿਸਰਾਮ ਅਪਿਓ ਹਰ ਨਾਮ ਅਖੈ ਨਿਧ, ਇੱਥੇ ਵਿਸਰਾਮ ਹੈ। ਚਹੁ ਜੁਗ ਗੁਰ ਸੇਵਾ ਕਰ ਫਲ ਲਹੀਅੰ। ਬੰਦ ਹੈ ਜੋ ਚਰਨ ਸਰਨ ਸੁਖ ਪਾਵਹਿ, ਪਰਮਾਨੰਦ ਗੁਰਮੁਖ ਕਹੀਅੰ। ਪ੍ਰਤਖ ਦੇਹ ਪਾਰ ਬ੍ਰਹਮ ਸੁਆਮੀ, ਆਦ ਰੂਪ ਪੋਖਣ ਭਰਣੰ। ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਨ ਤਰਣੰ।
ਜਿਹ ਅੰਮ੍ਰਿਤ ਬਚਨ ਬਾਣੀ ਸਾਧੂ ਜਨ ਜਪਹਿ ਕਰ ਬਚਿਤ ਚਾਉ।
ਜੇ ਅੰਮ੍ਰਿਤ ਬਚਨ ਬਾਣੀ, ਇੱਥੇ ਵਿਸਰਾਮ। ਸਾਧੂ ਜਨ ਜਪ ਹੈ ਕਰ ਵਿਚਿਤ ਚਾਓ, ਬੱਬੇ ਦੀ ਸਿਹਾਰੀ ਵੀ ਬੋਲਣੀ ਹੈ, ਵਿਚਿਤ ਚਾਓ। ਆਨੰਦ ਨਿਤ ਮੰਗਲ, ਇੱਥੇ ਵਿਸਰਾਮ। ਗੁਰ ਦਰਸ਼ਨ ਸਫਲ ਸੰਸਾਰ, ਗੁਰ ਦਰਸ਼ਨ ਸਫਲ ਸੰਸਾਰ।
ਆਨੰਦ ਨਿਤ ਮੰਗਲ ਗੁਰ ਦਰਸ਼ਨ ਸਫਲ ਸੰਸਾਰ।
ਹਾਂਜੀ।
ਸੰਸਾਰ ਸਫਲ ਗੰਗਾ ਗੁਰ ਦਰਸ਼ਨ ਪਰਸਨ ਪਰਮ ਪਵਿੱਤਰ ਗਤੇ। ਜੀਤਹਿ ਜਮ ਲੋਕ ਪਤਿਤ ਪਤਿਤ ਜੇ ਪ੍ਰਾਣੀ ਹਰ ਜਨ ਸੇਵ ਗੁਰ ਗਿਆਨ ਰਤੇ। ਰਘੁਵੰਸ ਤਿਲਕ ਸੁੰਦਰ
ਦਸ਼ਰਥ, ਰਘੁਵੰਸ਼ ਤਿਲਕ ਸੁੰਦਰ, ਇੱਥੇ ਠਮਕ, ਦਸ਼ਰਥ ਘਰ।
ਦਸਰਥ ਘਰ। ਮਨ ਬੰਛਹਿ ਜਾ ਕੀ ਸਰਣੰ ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ। ਸ੍ਰੀ ਰਾਮਦਾਸ ਤਾਰਨ ਤਰਣੰ।
ਸੰਸਾਰ ਅਗਮ ਸਾਗਰ ਤੁਲਹਾ।
ਸੰਸਾਰ ਅਗਮ ਸਾਗਰ, ਇੱਥੇ ਵਿਸਰਾਮ। ਤੁਲਹਾ ਹਰ ਨਾਮ, ਇੱਥੇ ਠਮਕ। ਗੁਰੂ ਮੁਖ ਪਾਇਆ।
ਸੰਸਾਰ ਅਗਮ ਸਾਗਰ ਤੁਲਹਾ ਹਾਰ ਨਾਮ ਗੁਰੂ ਮੁਖ ਪਾਇਆ। ਜਗ ਜਨਮ ਮਰਨ ਭੱਗਾ ਇਹ ਆਈ। ਜਗ ਜਨਮ ਮਰਨ
ਭੱਗਾ, ਜਗ ਜਨਮ ਮਰਨ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਭੱਗਾ ਪਦ ਤੇ ਵਿਸਰਾਮ ਲਾਉਣਾ ਹੈ। ਜਗ ਜਨਮ ਮਰਨ ਭੱਗਾ,
ਜਗ ਜਨਮ ਮਰਨ ਭੱਗਾ ਇਹ ਆਈ ਹੀਐ ਪਰਤੀਤ।
ਇਹ ਆਈ ਹੀਐ ਪ੍ਰਤੀਤ।
ਪਰਤੀਤ ਹੀਐ ਆਈ ਜਿਨ ਜਨ ਕੈ ਤਿਨ ਕਉ ਪਦਵੀ ਉਚ ਭਈ। ਤਜ ਮਾਇਆ ਮੋਹ ਲੋਭ ਅਰ ਲਾਲਚ ਕਾਮ ਕ੍ਰੋਧ ਕੀ ਬ੍ਰਿਥਾ ਗਈ। ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ ਦਿਵਯ ਦ੍ਰਿਸ਼ਟ ਕਾਰਨ ਕਰਨ।
ਹਾਂਜੀ, ਅਵਲੋਕਿਆ ਉਚਾਰਨ ਕਰਨਾ, ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ, ਇੱਥੇ ਵਿਸਰਾਮ। ਦਿਵਯ ਦ੍ਰਿਸ਼ਟ ਕਾਰਨ ਕਰਣੰ।
ਸਤਿਗੁਰ ਗੁਰ ਸੇਵ ਅਲਖ ਗਾਤ ਜਾ ਕੀ ਸ੍ਰੀ ਰਾਮਦਾਸ ਤਾਰਨ ਤਰਣੰ।
ਪ੍ਰਤਾਪ ਸਦਾ ਗੁਰ ਕਾ ਘਾਟ ਘਾਟ।
ਇਹ ਘਾਟ ਘਾਟ ਤੇ ਵਿਸਰਾਮ ਲਾਉਣਾ ਹੈ। ਪ੍ਰਤਾਪ ਸਦਾ ਗੁਰ ਕਾ ਘਾਟ ਘਾਟ।
ਪ੍ਰਗਾਸ ਭਇਆ ਜਸ ਜਾਨ ਕੈ। ਇਕ ਪੜਹਿ ਸੁਣਹਿ ਗਾਵਹਿ ਪ੍ਰਭਾਤਹਿ ਕਰਹਿ ਇਸਨਾਨ।
ਇੱਕ ਪੜ੍ਹੈ ਸੁਣੈ ਗਾਵਹਿ, ਪ੍ਰਭਾਤੇ ਕਰਹਿ ਇਸਨਾਨ।
ਇਸਨਾਨ ਕਰਹਿ ਪ੍ਰਭਾਤ ਸੁਧ ਮਨ।
ਹਾਂ, ਪ੍ਰਭਾਤ ਤੇ ਠਮਕ ਲਾ ਦੇਣੀ ਹੈ। ਇਸਨਾਨ ਕਰਹਿ ਪ੍ਰਭਾਤ ਸੁਧ ਮਨ।
ਗੁਰ ਪੂਜਾ ਬਿਦ ਸਹਿਤ ਕਰੰ।
ਵੇਦ ਸਹਿਤ ਕਰੰ।
ਕੰਚਨ ਤਨ ਹੋਏ ਪਰਸ ਪਾਰਸ ਕਉ, ਜੋਤ ਸਰੂਪੀ ਧਿਆਨ ਧਰੰ। ਜਗ ਜੀਵਨ ਜਗਨਨਾਥ ਜਲ ਥਲ ਮਹਿ, ਰਹਿਆ ਪੂਰ ਬਹੁ ਬਿਦ ਵਰਣੰ।
ਜਗ ਜੀਵਨ ਜਗਨਨਾਥ ਜਲ ਥਲ ਮਹਿ, ਇੱਥੇ ਵਿਸਰਾਮ। ਰਹਿਆ ਪੂਰ ਬਹੁ ਵਿਦ ਵਰਣੰ।
ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਨ ਤਰਣੰ।
ਜਿਨਹੁ ਬਾਤ ਨਿਸ਼ਚਲ ਧਰੁਵ ਜਾਨੀ, ਤੇ ਜੀਵ ਕਾਲ ਤੇ ਬਚਾ। ਤਿਨ ਤਰਿਓ ਸਮੁੰਦਰ ਰੁਦਰ ਖਿਨ ਇਕ ਮਹਿ, ਜਲ ਹਰ ਬਿੰਬ ਜੁਗਤ ਜਗ ਰਚਾ। ਤਿਨ ਤਰਿਓ ਸਮੁੰਦਰ ਰੁਦਰ, ਇੱਥੇ ਠਮਕ, ਖਿਨ ਇਕ ਮਹਿ, ਇੱਥੇ ਵਿਸਰਾਮ। ਜਲ ਹਰ ਬਿੰਬ ਜੁਗਤ ਜਗ ਰਚਾ। ਕੁੰਡਲਨੀ ਸੁਰਜੀ ਸਤ ਸੰਗਤ, ਪਰਮਾਨੰਦ ਗੁਰੂ ਮੁਖ ਮੱਚਾ। ਕੁੰਡਲਨੀ ਸੁਰਜੀ ਸਤ ਸੰਗਤ, ਇੱਥੇ ਵਿਸਰਾਮ। ਪਰਮਾਨੰਦ, ਇੱਥੇ ਯਮਕ ਲਾ ਦੇਣੀ ਹੈ। ਗੁਰੂ ਮੁਖ ਮੱਚਾ, ਮੱਚਾ ਕਸ ਕੇ ਬੋਲਣਾ। ਸ੍ਰੀ ਗੁਰੂ ਸਾਹਿਬ ਸਭ ਉਪਰ, ਮਾਨ ਬ੍ਰਹਮ ਮਾਨ ਬਾਚ ਕਰਮ ਸੇਵੀਐ ਸੱਚਾ।
ਵਾਹਿਗੁਰੂ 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 ਵਾਹਿ ਜੀਉ।
ਹਾਂਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੱਥੇ ਵਿਸਰਾਮ। ਵਾਹਿ ਜੀਉ।
ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ, ਕਹਿਤ ਮਾ ਜਸੋਦ ਜਿਸਹਿ ਦਹੀ ਭਾਤ ਖਾਹਿ ਜੀਉ।
ਕਵਲ ਨੈਣ ਮਧੁਰ ਬੈਨ, ਇੱਥੇ ਠਮਕ। ਕੋਟ ਸੈਨ ਸੰਗ ਸੋਭ, ਇੱਥੇ ਵਿਸਰਾਮ ਹੈ। ਕਹਿਤ ਮਾਂ ਜਸੋਦ ਜਿਸ ਹੈ, ਮਾਂ ਬੋਲਣਾ ਇੱਥੇ ਥੋੜਾ ਜਿਹਾ।
ਕਹਿ ਤੇ ਜਮਕ।
ਹਾਂ, ਕਹਿਤ ਮਾਂ ਜਸੋਦ ਜਿਸ ਹੈ, ਇੱਥੇ ਠਮਕ। ਦਹੀ ਭਾਤ ਖਾਹਿ ਜੀਉ, ਸਾਰੀ ਪੰਕਤੀ ਪੜ੍ਹਨੀ ਹੈ। ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ, ਕਹਿਤ ਮਾਂ ਜਸੋਦ ਜਿਸ ਹੈ ਦਹੀ ਭਾਤ ਖਾਹਿ ਜੀਉ।
ਦੇਖ ਰੂਪ ਆਤ ਅਨੂਪ ਮੋਹ ਮਹਾ ਮਾਗ ਭਈ, ਕਿੰਕਨੀ ਸ਼ਬਦ ਝਣਤਕਾਰ ਖੇਲ ਪਾਹਿ ਜੀਉ।
ਦੇਖ ਰੂਪ ਆਤ ਅਨੂਪ, ਇੱਥੇ ਠਮਕ। ਮੋਹ ਮਹਾ ਮਾਗ ਭਈ, ਇੱਥੇ ਵਿਸਰਾਮ ਹੈ। ਕਿੰਕਨੀ ਸ਼ਬਦ, ਇੱਥੇ ਠਮਕ। ਝਨਤਕਾਰ ਖੇਲ ਪਾਹਿ ਜੀਉ।
ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕੈ, ਈਸ ਬਮ ਗਿਆਨ ਧਿਆਨ ਧਰਤ ਹੀਐ ਚਾਹੇ ਜੀਉ।
ਕਾਲ ਕਲਮ ਹੁਕਮ ਹਾਥ, ਇੱਥੇ ਠਮਕ। ਕਹੋ ਕੌਣ ਮੇਟ ਸਕੈ, ਇੱਥੇ ਵਿਸਰਾਮ।
ਈਸ ਬ੍ਰਹਮ ਗਿਆਨ ਧਿਆਨ ਧਰਤ ਹੀ ਐ ਚਾਹਿ ਜੀਉ।
ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹਿ ਜੀਉ।
ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ, ਇੱਥੇ ਵਿਸਰਾਮ। ਵਾਹਿਗੁਰੂ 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 ਵਾਹਿ ਜੀਉ।
RAM ਨਾਮ ਪਰਮ ਧਾਮ ਸੁਧ ਬੁੱਧ ਨਿਰੀਕਾਰ, ਬੇਸੁਮਾਰ ਸਰਬਰ ਕੋ ਕਾਹਿ ਜੀਉ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। RAM ਨਾਮ ਪਰਮ ਧਾਮ ਸੁਧ ਬੁੱਧ ਨਿਰੀਕਾਰ, ਇੱਥੇ ਵਿਸਰਾਮ। ਬੇਸੁਮਾਰ, ਬੇਸੁਮਾਰ, ਇਹ ਬੇਸ ਨਹੀਂ ਕਹਿਣਾ, ਬੇ ਤੋਂ ਡੈਸ਼ ਦੇ ਕੇ ਬੇਸੁਮਾਰ ਸਰਬਰ ਕੋ ਕਾਹਿ ਜੀਉ।
ਸੁਥਰ ਚਿਤ ਭਗਤ ਹਿਤ ਭੇਖ ਧਰਿਓ।
ਸੁਥਰ ਚਿੱਤ, ਇੱਥੇ ਠਮਕ, ਭਗਤ ਹਿਤ ਭੇਖ ਧਰਿਓ, ਇੱਥੇ ਵਿਸਰਾਮ।
ਹਰਨਾਖਸ ਹਰਿਓ ਨਖ ਬਿਦਾਰ ਜੀਉ।
ਹਾਂਜੀ, ਹਰਣਾਖਸ ਹਰਿਓ ਨਖ ਬਿਦਾਰ ਜੀਉ।
ਸੰਖ ਚੱਕਰ ਗਦਾ ਗਦਾ ਪਦਮ ਆਪ ਆਪ ਕੀਓ ਛਦਮ।
ਹਾਂ, ਛਦਮ ਪਦ ਤੇ ਵਿਸਰਾਮ ਹੈ।
ਅਪਰੰਪਰ ਪਾਰ ਬ੍ਰਹਮ ਲਖੈ ਕੌਣ ਤਾਹਿ ਜੀਉ। ਸਤ ਸਾਜ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ, ਵਾਹਿਗੁਰੂ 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 ਵਾਹਿ ਜੀਉ।
ਪੀਤ ਬਸਨ ਕੁੰਦ ਦਸਨ ਪ੍ਰਿਯ ਸਹਿਤ ਕੰਠ ਮਾਲ।
ਹਾਂ, ਪ੍ਰਿਆ ਪਾਠ ਹੈ ਐੜੇ ਕੰਨੇ ਦੇ ਨਾਲ। ਪੀਤ ਬਸਨ ਕੁੰਦ ਦਸਨ ਪ੍ਰਿਆ ਸਹਿਤ ਕੰਠ ਮਾਲ।
ਮੁਕਟ ਸੀਸ ਮੋਰ ਪੰਖ ਚਾਹ ਜੀਉ।
ਮੁਕਟ ਸੀਸ ਮੋਰ ਪੰਖ ਚਾਹਿ ਜੀਉ।
ਬੇਵਜੀਰ ਵੱਡੇ ਧੀਰ ਧਰਮ ਅੰਗ ਅਲਖ ਅਗੰਮ।
ਹਾਂ, ਬੇਵਜੀਰ, ਇਸ ਤਰ੍ਹਾਂ ਬੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਬੇਵਜੀਰ ਵੱਡੇ ਧੀਰ ਧਰਮ ਅੰਗ ਅਲਖ ਅਗੰਮ।
ਖੇਲ ਕੀਆ ਆਪਣੈ ਉਛਾਹ ਜੀਉ। ਅਕਥ ਕਥਾ ਕਥੀ ਨ ਜਾਏ ਤੀਨ ਲੋਕ ਰਹਿਆ ਸਮਾਇ। ਸੁਤਹਿ ਸਿੱਧ ਰੂਪ ਧਰਿਓ।
ਸੁਤਹਿ ਕਸ ਕੇ ਨਹੀਂ ਬੋਲਣਾ, ਸੁਤਹਿ ਸਿੱਧ ਬੋਲਾ ਬੋ।
ਸੁਤਹਿ ਸਿੱਧ ਰੂਪ ਧਰਿਓ ਸਾਹਨ ਕੈ ਸਾਹ ਜੀਉ।
ਅਕਥ ਕਥਾ ਕਥੀ ਨ ਜਾਏ ਤੀਨ ਲੋਕ ਰਹਿਆ ਸਮਾਏ, ਇਥੇ ਵਿਸਰਾਮ। ਸੁਤਹਿ ਸਿੱਧ ਰੂਪ ਧਰਿਓ ਸਾਹਨ ਕੈ ਸਾਹਿ ਜੀਉ।
ਸਤ ਸਾਜ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹਿ ਜੀਉ।